ਦੀ ਬਹੁਤ ਕਿਰਪਾ ਪਿੰਡ ਤੇ, ਲੰਗਰ ਤੇ ਪੂਰਾ। ਨਾ ਮੌਸਮ ਦੇਖੋ ਕਿੰਨਾ ਖਰਾਬ ਸੀਗਾ, ਬਾਬੇ ਦੀ ਕਿਰਪਾ ਦੋ ਦਿਨ ਪੂਰੇ ਵਧੀਆ ਲਾਤੇ। ਜਿਹੜਾ ਆਉਂਦਾ ਬਾਗੋ ਬਾਗ ਹੋ ਕੇ ਜਾਂਦਾ।
ਬਾਬਾ ਜੀ ਦੇ ਬਹੁਤ ਮਤਲਬ ਇੱਕੀ ਸਾਲ ਵੱਧ ਚੜ੍ਹ ਕੇ ਲੋਕ ਸੇਵਾ ਕਰਦੇ ਆ। ਸ਼ਰਧਾ ਲੋਕਾਂ ਦੀ ਹੁੰਦੀ ਆ, ਇਹਦਾ ਮਨੋਕਾਮਨਾ ਤੇ ਲੋਕ ਸੇਵਾ ਕਰਦੇ ਆ। ਹਾਂਜੀ।
ਤੇ ਮੈਂ ਦੂਜੀ ਕਲਾਸ ਚ ਪ- ਉਹ ਸੱਚ ਤੀਜੀ ਕਲਾਸ ਚ ਪੜ੍ਹਦਾ ਗਾ ਤੇ ਅੱਜ ਮੈਂ ਸਟੇਜ ਉੱਤੇ ਖੜੂੰਗਾ। ਮੈਂ ਮੈਂ ਰਾਜਵੀਰ ਵਰਦੀ ਬਾਬਾ ਰੋਡੂ
ਨਹੀਂ, ਬਾਬਾ ਰੋਡੂ ਦੀ ਬਰਸੀ ਤੇ ਆਏ ਆ।
ਤੁਹਾਡਾ ਸਵਾਗਤ ਹੈ ਜੀ Regular Ground twenty four news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ।
ਦੀ ਬਰਸੀ ਤੇ।
ਅੱਜ ਅਸੀਂ Jagraon ਦੇ ਪਿੰਡ Kaunke Kalan ਵਿਖੇ ਪਹੁੰਚੇ ਹੈਗੇ ਹਾਂ, ਜਿੱਥੇ ਧੰਨ ਧੰਨ ਬਾਬਾ ਰੋਡੂ ਜੀ ਦਾ ਬਰਸੀ ਸਮਾਗਮ ਜੋ ਹੈਗਾ ਉਹ ਚੱਲਦਾ ਪਿਆ ਹੈਗਾ। ਅੱਜ ਪਹਿਲਾ ਦਿਨ ਜੋ ਬਰਸੀ ਸਮਾਗਮ ਦਾ ਹੈਗਾ, ਬਾਬਾ ਜੀ ਦਾ ਅਸੀਂ ਦਰਬਾਰ ਤੇ ਖੜੇ ਹੈਗੇ, ਨਤ- ਨਤਮਸਤਕ ਵੀ ਹੋ- ਹੋਏ ਹੈਗੇ ਆ। ਅੱਜ ਔਰਤਾਂ ਜੋ ਹੈਗੀਆਂ ਮੱਥਾ ਟੇਕਣਗੀਆਂ, ਕੱਲ ਜੋ ਜੈਂਟਸ ਮੱਥਾ ਟੇਕਣਗੇ। ਉਹਦਾ ਜੋ ਪਿਛਲੇ ਟਾਈਮ ਤੋਂ ਜੀ ਜੋ ਜੋ ਰੀਤੀ ਰਿਵਾਜ ਹੈਗਾ, ਉਸੇ ਤਰ੍ਹਾਂ ਇਸ ਸਮਾਗਮ ਦੀ ਜੋ ਇੱਕ ਜੋ ਪ੍ਰੋਗਰਾਮ ਉਲੀਕਿਆ ਹੈਗਾ, ਜੋ ਪ੍ਰਬੰਧਕ ਕਮੇਟੀ ਨਾਲ ਵੀ ਆਪਾਂ ਗੱਲ ਗੱਲਬਾਤ ਕਰਾਂਗੇ। ਇਸ ਪ੍ਰੋਗਰਾਮ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਦੇ ਪ੍ਰਬੰਧ ਹੈਗੇ ਆ। ਪਿੰਡ ਵੱਲੋਂ ਤਾਂ ਲੰਗਰ ਲਗਾਏ ਜਾਂਦੇ ਹੈਗੇ ਆ, ਜੋ ਸੰਗਤਾਂ ਆਉਂਦੀਆਂ ਹੈਗੀਆਂ, ਹੋਰਨਾਂ ਪਿੰਡਾਂ ਤੋਂ ਵੀ ਜੋ ਸ਼ਰਧਾਲੂ ਹੈਗੇ ਆ ਇਸ ਜਗ੍ਹਾ ਦੇ ਉੱਤੇ ਆ ਕੇ ਲੰਗਰ ਲੱਗਦੇ ਹੈਗੇ ਆ। ਜੋ ਆ ਬਾਬਾ ਜੀ ਦੀ ਮਹਿਮਾ ਜੋ ਹੈਗੀ ਆ, ਦੂਰ ਦੂਰ ਤੱਕ ਕੈਨੇਡਾ ਅਮਰੀਕਾ ਤੋਂ ਵੀ ਲੋਕ ਕਹਿ ਸਕਦੇ ਆ ਇਸ ਜਗ੍ਹਾ ਤੇ ਨਤਮਸਤਕ ਹੁੰਦੇ ਹੈਗੇ ਆ। ਅਸੀਂ ਪੂਰੀ ਤੁਹਾਨੂੰ ਇਹ ਰਿਪੋਰਟ ਦਿਖਾਵਾਂਗੇ, ਤੁਸੀਂ ਵੇਖਦੇ ਰਹੋ Regular Ground twenty four news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।
ਬਾਈ, ਮੇਰਾ ਨਾਮ ਸੁਖਵਿੰਦਰ ਸਿੰਘ ਸਿੰਦਾ ਜੀ।
ਅੱਛਾ ਜੀ, ਜੋ ਬਰਸੀ ਸਮਾਗਮ ਜੋ ਚੱਲਦਾ ਹੈਗਾ, ਅੱਜ ਤੋਂ ਸਟਾਰਟ ਹੈਗਾ, ਉਹਦੀ ਜਾਣਕਾਰੀ ਦਿਓ ਜੀ, ਕਿਹੜੇ ਕਿਹੜੇ ਕੀ ਕੀ ਪ੍ਰਬੰਧ ਹੈਗੇ ਆ ਇੱਥੇ?
ਪ੍ਰਬੰਧ ਤੇ ਸਾਰੇ ਹੀ ਹੈ ਜੀ, ਟੋਟਲ ਹੀ। ਪ੍ਰਮਾਤਮਾ ਨੂੰ ਵੀ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਐਡਾ ਮੇਲਾ ਕਿਤੇ ਨਹੀਂ ਲੱਗ ਰਿਹਾ ਜਿੱਡੀ ਇਹ ਧੰਨ ਧੰਨ ਬਾਬਾ ਰੋਡੂ ਜੀ ਦੀ ਬਰਸੀ ਮਨਾਈ ਜਾਂਦੀ ਆ ਪੂਰੇ ਪੰਜਾਬ ਦੇ ਵਿੱਚ।
ਨਹੀਂ ਲੱਗਦਾ।
ਯਾਨੀ ਕਿ ਇਹ ਇੰਨਾ ਨਾ ਕਿਤੇ ਕਿਸੇ ਨੂੰ ਉਤਸ਼ਾਹ ਵਾ ਇੰਨਾ ਜਿੰਨਾ ਉਤਸ਼ਾਹ ਇੱਥੇ ਆ। ਇੱਕ ਹੋਰ ਇੱਥੇ ਵੱਡੀ ਜਿਹੜੀ ਮੇਨ ਗੱਲ ਤਾਂ ਹੈਗੀ ਵੀ ਜਿਹੜਾ ਇੱਕ ਦਿਨ ਸਪੈਸ਼ਲ ਵੀ ਜਿਹੜੇ ਸਾਡੇ ਵੀਰ ਆ ਇਹ ਇੱਥੇ ਕਮੇਟੀ ਵਾਲੇ ਆ, ਉਹ ਸਪੈਸ਼ਲੀ ਉਹ ਬੀਬੀਆਂ ਦਾ ਧਿਆਨ ਰੱਖਦੇ ਆ ਜੀ।
ਅੱਜ ਦਾ ਦਿਨ।
ਹਾਂ, ਅੱਜ ਦਾ ਦਿਨ, ਅੱਜ ਪੰਜ ਸਤੰਬਰ ਆ। ਅੱਜ ਕੱਲਾ ਸਿਰਫ ਤੇ ਸਿਰਫ ਕੱਲੀਆਂ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਉਹੀ ਦਰਸ਼ਨ ਕਰਨਗੀਆਂ ਜੀ। ਤੇ ਜਿਹੜਾ ਕੱਲ ਨੂੰ ਆ ਛੇ ਸਤੰਬਰ ਆ ਜੀ, ਕੱਲ ਨੂੰ ਮੇਰੇ ਵੀਰਾਂ ਦਾ ਜੀ, ਕੱਲ ਨੂੰ ਕੱਲ ਨੂੰ ਵੀਰ ਹੀ ਆਉਣਗੇ ਜੀ।
ਸਟੇਜ ਲੱਗੀ ਹੈਗੀ, ਆਪਾਂ ਦੇਖ ਸਕਦੇ ਹਾਂ ਦਰਸ਼ਕੋ, ਫਰੰਟ ਤੋਂ ਵੀ ਅਸੀਂ ਕਵਰ ਕੀਤਾ ਹੈਗਾ। ਕਿਹੜੇ ਕਿਹੜੇ ਸਿੰਗਰ ਆ ਰਹੇ ਜੀ?
ਇੱਥੇ ਜੀ ਅੱਜ ਆ ਰਿਹਾ ਜੀ ਬਾਈ ਗੁਰਨਾਮ ਭੁੱਲਰ, ਦੂਜਾ ਭੁੱਲਰ ਜੀ, ਆਪਣੇ ਸਰਜੀਤ ਭੁੱਲਰ ਤੇ ਮੰਨਤ ਕੌਰ ਜੀ ਉਹਨਾਂ ਨਾਲ ਮੈਡਮ ਤੇ ਮੈਡਮ ਪ੍ਰਿਆ ਜਿਹੜੇ ਉਹ ਚੰਡੀਗੜ੍ਹ ਤੋਂ ਆ ਰਹੇ ਆ ਜੀ।
ਹੋਰ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ? ਕਿਉਂਕਿ ਕੱਲ੍ਹ ਦੇ ਦਿਨ ਜੇ ਕੱਲ੍ਹ ਦੇਖਦੇ ਹਾਂ ਆਪਾਂ, ਥੋੜ੍ਹਾ ਜਿਹਾ ਹੁੱਲੜਬਾਜ਼ੀ ਵੀ ਨੌਜਵਾਨ ਜੋ ਕਰਦੇ ਹੈਗੇ ਆ, ਥੋੜ੍ਹਾ ਜਿਹਾ ਲੋਕ ਇਸ ਨੂੰ ਤੇਜ਼ ਕਰ ਰਹੇ ਨੇ।
ਦੇਖੋ ਜੀ, ਜਦੋਂ ਆਪਾਂ ਇੱਥੇ ਮੰਨ ਲਓ ਆਪਾਂ ਆਉਂਦੇ ਤਾਂ ਸਿਰਫ ਕੀ ਵੀ ਬੰਦਾ ਹਰ ਇੱਕ ਇਨਸਾਨ ਨੂੰ ਸ਼ਰਧਾ ਨਾਲ ਆਉਣਾ ਚਾਹੀਦਾ ਵਾ, ਨਾ ਕਿਤੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਹੁਣ ਆਪਾਂ ਨੂੰ ਇੰਨੇ ਇੰਨੇ ਮਹਿੰਗੇ ਜਿਹੜੇ ਕਿੰਨੇ ਕਿੰਨੇ ਮੰਨ ਲਓ ਸਿੰਗਰ ਜਿਹੜੇ ਪੈਸੇ ਲੈ ਰਹੇ ਆ, ਉਹ ਆਪਾਂ ਨੂੰ ਸਿਰਫ ਇੱਥੇ ਆਪਾਂ ਨੂੰ ਕਿਹੜਾ ਵੀ ਕੋਈ ਕਮੇਟੀ ਮੰਨ ਲਓ ਜਮ੍ਹਾਂ ਕੋਈ ਕਿਸੇ ਤੋਂ ਕੋਈ ਟਿਕਟ ਲੈ ਰਹੀ ਜਾਂ ਹੋਰ ਫ੍ਰੀ ਦੇ ਵਿੱਚ ਸਾਰਾ ਕੁਝ ਦਿਖਾਉਂਦੇ ਆ। ਪਰ ਆਪਣੀ ਇਹੀ ਬੇਨਤੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵਾ, ਵੀ ਇੱਥੇ ਆ ਕੇ ਬਾਬੇ ਦੇ ਆਪਦੀ ਸ਼ਰਧਾ ਮੁਤਾਬਕ ਆ ਕੇ ਨਮਸਕਾਰ ਕਰਨ, ਵੀ ਨਾ ਕਿ ਹੁੱਲੜਬਾਜ਼ੀ ਕਰਨ।
ਜੀ, ਧੰਨਵਾਦ।
ਧੰਨਵਾਦ ਜੀ।
ਹਾਂਜੀ ਵੀਰੇ, ਕੀ ਨਾਮ ਤੁਹਾਡਾ ਜੀ?
ਬੂਟਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਬਾਬਾ ਰੋਡੂ ਜੀ ਯਾਦ ਵਿੱਚ ਬਰਸੀ ਦੇ ਸੰਬੰਧ ਵਿੱਚ ਲੰਗਰ ਲਗਾਉਂਦੇ ਹਾਂ ਪਕੌੜਾ ਕੜਾਹੀਆਂ ਦਾ, ਹਰ ਸਾਲ ਚਾਰ ਪੰਜ ਸਾਲ ਤੋਂ ਪੰਜ ਸਾਲ ਤੋਂ
ਜੀ। ਅੱਛਾ ਜੀ। ਹੋਰ ਬਾਬਾ ਜੀ ਬਾਰੇ ਕੋਈ ਜਾਣਕਾਰੀ ਦਿਓ, ਤੁਸੀਂ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਜੀ ਪਿੰਡ ਦੇ ਵਿੱਚ?
ਅਸੀਂ ਮੁੱਢ ਤੋਂ ਇੱਥੇ ਪਿੰਡ 'ਚ ਹੀ ਹਾਂ ਜੀ, ਆਹੀ ਪਿੰਡ ਆ।
ਅੱਛਾ ਜੀ। ਬਾਬਾ ਜੀ ਬਾਰੇ ਕੋਈ ਕੋਈ ਸਾਨੂੰ ਗੱਲ ਦੱਸੋ।
ਪਹਿਲਾਂ ਤੋਂ ਹੀ ਬਸ ਜੋ ਚੱਲਿਆ ਆਉਂਦਾ ਉਵੇਂ ਹੀ ਚੱਲੀ ਜਾਂਦਾ ਜੀ।
ਹਾਂਜੀ ਭਾਈ, ਕੀ ਨਾਮ ਆ ਜੀ?
ਮਨਜਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਜੋ ਬਾਬਾ ਜੀ ਦਾ ਪ੍ਰੋਗਰਾਮ ਬਰਸੀ ਸਮਾਗਮ ਚੱਲਦਾ ਹੈ?
ਬਾਬਾ ਜੀ ਦੇ ਬਹੁਤ ਮਤਲਬ ਇੱਕੀ ਸਾਲ ਵੱਧ ਚੜ੍ਹ ਕੇ ਲੋਕ ਸੇਵਾ ਕਰਦੇ ਆ, ਸ਼ਰਧਾ ਲੋਕਾਂ ਦੀਆਂ ਪੂਰੀਆਂ ਪੂਰੀਆਂ ਮਨੋਕਾਮਨਾ ਤੇ ਲੋਕ ਸੇਵਾ ਕਰਦੇ ਆ ਵੱਧ ਚੜ੍ਹ ਕੇ। ਬਾਹਰੋਂ ਵੀ ਹੁਣ ਜਿੰਨੇ ਬੱਚੇ ਗਏ ਆ, ਬਾਹਰੋਂ ਵੀ ਮਾਇਆ ਭੇਜਦੇ ਆ। ਦੇਖ ਲਿਓ ਆ ਅੱਜ ਤੇ ਕੱਲ੍ਹ ਪੂਰੀਆਂ ਰੌਣਕਾਂ ਲੱਗ ਜਾਣ।
ਠੀਕ ਹੈ ਜੀ। ਇਹ ਜੋ ਬਰਸੀ, ਜੋ ਬਾਬਾ ਜੀ ਦੀ ਬਰਸੀ ਬਾਬਾ ਰੋਡੂ ਜੀ ਮਨਾਉਂਦੇ ਹੈਗੇ ਆ, ਇਹ ਜੀ ਕਿੰਨੇ ਟਾਈਮ ਤੋਂ ਮਤਲਬ ਪਰੰਪਰਾ ਦੀ ਚੱਲ ਸਾਡੀ ਜ਼ਿੰਦਗੀ ਦਾ
ਇਹ ਤਾਂ ਅਸੀਂ ਤਾਂ ਜਦੋਂ ਜਿਉਂ ਸ਼ੌਹਰਤਾਂ ਸਾਂਭੀ ਆ, ਅਸੀਂ ਤਾਂ ਉਦੋਂ ਦੀ ਐਂ ਦੇਖਦੇ ਆ।
ਹਾਂਜੀ।
ਮਾੜੇ ਹਾਲਾਤ ਵੀ ਰਹੇ ਆ ਪੰਜਾਬ ਦੇ ਵਿੱਚ, ਉਦੋਂ ਵੀ ਪੂਰਾ ਇਕੱਠ ਹੋ ਜਾਂਦਾ ਸੀਗਾ।
ਜੀ। ਠੀਕ ਹੈ।
ਤੇ ਕੱਲ੍ਹ ਨੂੰ
ਕੋਈ ਹੋਰ ਕੋਈ ਬਾਬਾ ਜੀ ਬਾਰੇ ਕੋਈ ਜਾਣਕਾਰੀ ਦਿਓ, ਬਾਬਾ ਜੀ ਕਿਵੇਂ ਰਹਿੰਦੇ ਸੀਗੇ?
ਨਹੀਂ, ਇੰਨਾ ਤਾਂ ਹੁਣ ਸਾਨੂੰ, ਹਾਂ ਜੀ, ਅਸੀਂ ਤਾਂ ਅਜੇ ਸਾਨੂੰ ਛੋਟੇ ਆ, ਵੱਡੇ ਬਜ਼ੁਰਗਾਂ ਨੂੰ ਜ਼ਿਆਦਾ ਪਤਾ ਹੋਊਗਾ ਤੇ ਇੰਨੀ ਜਾਣਕਾਰੀ ਤਾਂ ਨਹੀਂ ਹੈ ਸਾਡੇ ਕੋਲੇ।
ਇੰਨਾ ਨਹੀਂ। ਸਹੀ ਹੈ।
ਯਾਨੀ ਜਿਉਂ ਆ ਵੀ ਜਦੋਂ ਦੀ ਸਾਡੀ ਸੁਰਤ ਸਾਂਭਲੀ ਆ, ਉਦੋਂ ਦਾ ਮੇਲਾ ਆਈ ਲੱਗਦਾ। ਪਹਿਲਾਂ ਥੋੜ੍ਹਾ ਚਲੋ ਘੱਟ ਸੀਗਾ, ਹੁਣ ਬਹੁਤ ਜ਼ਿਆਦਾ ਉਤਸ਼ਾਹ ਨਾਲ ਲੋਕ ਮਨਾਉਂਦੇ ਆ।
ਇੱਥੇ ਪ੍ਰਸ਼ਾਦ ਦੇ ਤੌਰ ਤੇ ਮਤਲਬ ਸ਼ਰਾਬ ਨੂੰ ਵਰਤਾਇਆ ਜਾਂਦਾ ਹੈਗਾ।
ਹਾਂ ਜੀ, ਸਾਰਾ ਸਾਲ ਹੀ ਚੜ੍ਹਦੀ ਸ਼ਰਾਬ ਦਾ, ਹਾਂ ਜੀ, ਸਾਰਾ ਸਾਲ ਹੀ ਮਤਲਬ ਡੇਲੀ
ਸ਼ਰਾਬ ਦਾ ਸਾਰਾ ਸਾਲ ਹੀ ਸ਼ਾਮ ਕਿਉਂ ਮਤਲਬ ਕਾਹਤੋਂ ਮਤਲਬ ਮੰਨਦਾ ਹੈ ਕਿ ਕਾਹਤੋਂ ਲੋਕ ਚੜਾਉਂਦੇ ਆ ਕਿ ਸ਼ਰਾਬ ਹੀ ਲੈ ਕੇ ਆਉਂਦੇ?
ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਸ਼ਰਧਾ ਪੂਰੀ ਹੁੰਦੀ ਹੈ, ਮਨੋਕਾਮਨਾ ਅਗਲੇ ਦੀ ਜਿਹੜੀ ਸੁੱਖ ਹੁੰਦੀ ਹੈ ਪੂਰੀ ਹੁੰਦੀ ਆ, ਉਹ ਆ ਕੇ ਆਪਦੀ ਸੁੱਖ ਪੂਰੀ ਕਰਕੇ ਜਾਂਦੇ ਆ ਜੀ।
ਜੀ।
ਦੀਪ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਆ ਜੋ ਬਾਬਾ ਜੀ ਦਾ ਬਰਸੀ ਸਮਾਗਮ ਹੈਗਾ, ਅੱਜ ਤੋਂ ਸਟਾਰਟ ਹੈਗਾ ਜੀ ਇਹ?
ਹਾਂਜੀ ਹਾਂਜੀ, ਅੱਜ ਤੋਂ ਸਟਾਰਟ ਆ ਜੀ। ਅੱਜ ਦਾ ਬੁੜੀਆਂ ਦਾ ਦਿਨ ਆ ਜੀ। ਅੱਜ ਜੀ ਆਪਾਂ ਬੁੜੀਆਂ ਦੀ ਖਾਤਰ ਵੀ ਲੰਗਰ ਲਾ ਰਹੇ ਆ ਜੀ।
ਹਾਂਜੀ ਜੀ।
ਠੀਕ ਆ ਜੀ।
ਇਹ ਦੋ ਦਿਨ ਚੱਲਦਾ ਜੀ?
ਹਾਂਜੀ, ਦੋ ਦਿਨ ਚੱਲਣਾ ਇਹ, ਪੰਜ ਤੇ ਛੇ ਤਰੀਕ ਦਾ ਜੀ। ਕੱਲ੍ਹ ਨੂੰ ਬੰਦਿਆਂ ਦਾ ਵਾ, ਅੱਜ ਬੁੜੀਆਂ ਵਾਸਤੇ ਪਕੌੜੇ ਕੱਢ ਰਹੇ ਆ, ਫਰੂਟੀਆਂ ਦਾ ਲੰਗਰ ਆ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਜ਼ੁਰਗੋ, ਕੀ ਕਹਿਣਾ ਜੀ?
ਹਾਂਜੀ, ਬਾਬਾ ਜੀ ਦਾ ਲੰਗਰ ਲਾਇਆ ਹੋਇਆ ਵਾ, ਕੱਲ ਨੂੰ ਵੀ ਚੱਲੂ, ਅੱਜ ਵੀ ਚੱਲੂ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਆਪਣੇ ਬਾਬਾ ਰੋਡੂ ਜੀ ਦੀ ਬਹੁਤ ਕਿਰਪਾ ਪਿੰਡ ਤੇ, ਲੰਗਰ ਤੇ ਪੂਰਾ ਨਾ।
ਜੀ।
ਮੌਸਮ ਦੇਖੋ ਕਿੰਨਾ ਖਰਾਬ ਸੀਗਾ, ਬਾਬੇ ਦੀ ਕਿਰਪਾ ਦੋ ਦਿਨ ਪੂਰੇ ਵਧੀਆ ਲਾਤੇ। ਜਿਹੜਾ ਆਉਂਦਾ ਬਾਗੋ ਬਾਗ ਹੋ ਕੇ ਜਾਂਦਾ ਬਾਬੇ ਦੀ ਜਗ੍ਹਾ ਤੋਂ।
ਸਾਲਾਨਾ ਅਸੀਂ ਦੇਖਦੇ ਹੈਗੇ ਆ, ਕਵਰੇਜ ਵੀ ਕਰਦੇ ਹੈਗੇ ਆ, ਸਾਲਾਨਾ ਹੀ ਇਸ ਜਗ੍ਹਾ ਤੇ ਲੰਗਰ ਲਾਉਂਦੇ ਹੈਗੇ ਆ ਸੰਗਤਾਂ।
ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਇਸੇ ਨਗਰ ਵੱਲੋਂ ਹੀ ਆ, ਆਮ ਮਹੱਲੇ ਵੱਲੋਂ ਹੀ ਹੈਗਾ ਜੀ, ਇਹ ਕਿਵੇਂ ਹੈਗਾ ਜੀ?
ਇਹ ਜੀ ਸਾਡੇ ਮੁੰਡੇ ਮੁੰਡੇ ਜਿੰਨੇ ਮੁੰਡੇ ਇਕੱਠੇ ਆ ਅਸੀਂ, ਉਹਨਾਂ ਵੱਲੋਂ ਆ ਜੀ।
ਹਾਂਜੀ, ਇਸ ਸਾਈਡ ਤੋਂ ਹਨਾ।
ਇਹ ਹੈ ਨਗਰ ਦੇ ਵੀ ਸਾਡੇ ਨਾਲ ਆ ਤੇ ਮੁੰਡੇ।
ਇਹ ਕਿਹੜੀ ਪੱਤੀ ਹੈਗੀ ਹੈ? ਇਹ ਬਾਦਲ ਬਾਦਲ ਪੱਤੀ ਤੋਂ ਹੈਗੇ ਆ।
ਇਹ ਬਾਦਲ ਬੱਤੀ ਹੈ ਜੀ।
ਜੀ ਭਾਈ।
ਹਾਂਜੀ, ਜੋ ਬਰਸੀ ਸਮਾਗਮ ਜੋ ਅੱਜ ਤੋਂ ਸਟਾਰਟ ਹੈਗਾ ਜੀ ਇਹ, ਇਹਨਾਂ ਧੰਨ ਧੰਨ ਬਾਬਾ ਰੋਡੂ ਜੀ ਵੱਲੋਂ ਇਹ ਕਰਵਾਇਆ ਜਾ ਰਿਹਾ ਹੈਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਸੀਂ ਹਰ ਸਾਲ ਵੇਖਦੇ ਹੈਗੇ ਹਾਂ ਕਿ ਲੰਗਰ ਦਾ ਜੋ ਪ੍ਰਬੰਧ ਕੀਤਾ ਜਾਂਦਾ ਹੈਗਾ, ਕਿਹੜੀ ਪੱਤੀ ਹੈਗੀ ਜੀ, ਕਿੰਨਾ ਵੱਲੋਂ ਹੈਗਾ ਇਹ?
ਹਾਂਜੀ। ਹਾਂਜੀ। ਇਹ ਮੇਲਾ ਬੱਤੀ ਨੌਜਵਾਨ ਸਭਾ।
ਨੌਜਵਾਨ ਸਭਾ ਵੱਲੋਂ।
ਹਾਂਜੀ।
ਕੀ ਕੀ ਮਤਲਬ ਲੰਗਰ ਇੱਥੇ ਚਲਾਉਂਗੇ ਜੀ?
ਆ- ਅੱਜ ਪੂੜੀਆਂ ਛੋਲੇ ਆ, ਕੱਲ ਨੂੰ ਫਿੰਗਰ ਆ ਜੀ, ਪਰਸੋਂ ਇਹ ਡਾਲੇ ਲੈ ਕੇ ਜਾਂਦੇ ਬੱਸਾਂ ਤੇ ਪਾਣੀ ਦਾ ਜੀ।
ਹਾਂਜੀ, ਠੀਕ ਹੈ ਜੀ।
ਤਿੰਨ ਦਿਨ ਤੋਂ।
ਇਹ ਪ੍ਰੋਗਰਾਮ ਫਿਰ ਤਿੰਨ ਦਿਨ ਚੱਲਦਾ ਜੀ? ਹਾਂਜੀ
ਹਾਂਜੀ, ਇੱਥੇ ਦੋ ਦਿਨ ਇੱਥੇ ਆ, ਤੀਜਾ ਦਿਨ ਉੱਥੇ ਆ ਜੀ।
ਮਤਲਬ ਤਿੰਨ ਦਿਨ ਚੱਲਦਾ ਹੈਗਾ ਪ੍ਰੋਗਰਾਮ।
ਹਾਂਜੀ।
ਹੋਰ ਕੀ ਸੰਗਤਾਂ ਨੂੰ ਕਹੋਗੇ, ਕਿਉਂਕਿ ਅੱਜ ਔਰਤਾਂ ਦਾ ਹੈਗਾ, ਲੇਡੀਜ਼ ਦਾ ਜੋ ਬਾਬਾ ਜੀ ਦੇ ਦਰਸ਼ਨ ਕਰਨਗੇ, ਕੱਲ ਨੂੰ ਫਿਰ ਜੋ ਨੌਜਵਾਨ ਹੈਗੇ, ਜੋ ਬੰਦਿਆਂ ਦਾ ਹੈਗਾ ਹਨਾ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਹਾਂਜੀ ਹਾਂਜੀ ਹਾਂ। ਹਾਂ ਹਾਂਜੀ ਹਾਂ ਹਾਂਜੀ। ਸੰਗਤ ਨੂੰ ਅਸੀਂ ਜੀ ਆਇਆਂ ਕਹਿੰਦੇ ਸੀ।
ਠੀਕ। ਹਾਂਜੀ ਬਾਈ ਜੀ, ਬੋਲ ਦੋ।
ਇਹ ਬਾਬਾ ਜੀ ਦਾ ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਜੀ ਇੱਥੇ।
ਹਾਂਜੀ,
ਬਾਬਾ ਜੀ ਦੇ, ਬਾਬਾ ਰੋਡੂ ਜੀ ਦੇ। ਤਾਂ ਅੱਜ ਬੀਬੀਆਂ ਦਾ ਵਾ, ਕੱਲ ਨੂੰ ਆਪਣੇ ਅ, ਬੰਦਿਆਂ ਦਾ ਵਾ। ਕੱਲ ਨੂੰ ਕਲਾਕਾਰ ਆਉਣਗੇ, ਅੱਜ ਵੀ ਕਲਾਕਾਰ ਆਉਣਗੇ। ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਆ ਜੀ।
ਠੀਕ ਹੈ ਜੀ। ਇਹ ਬਜ਼ੁਰਗ ਕਿੰਨਾ ਟਾਈਮ ਹੋ ਗਿਆ ਪਿੰਡ 'ਚ ਰਹਿੰਦਿਆਂ ਨੂੰ ਤੁਹਾਨੂੰ ਜੀ?
ਇਹ ਸਾਡੀ ਸ਼ੁਰਤ ਦਾ ਪਹਿਲਾਂ ਦਾ ਜੀ।
ਅੱਛਾ, ਇੱਥੇ ਤੁਸੀਂ ਪੱਕੇ ਹੋ।
ਹਾਂ, ਹਾਂਜੀ ਹਾਂਜੀ। ਪਹਿਲਾਂ ਜਗ੍ਹਾ ਪਹਿਲਾਂ ਜਗ੍ਹਾ ਛੋਟੀ ਹੁੰਦੀ ਸੀਗੀ, ਹੁਣ ਵੱਡਾ ਪ੍ਰੋਗਰਾਮ ਬਹੁਤ।
ਬਾਬਾ ਜੀ ਬਾਰੇ?
ਭਵਨਪ੍ਰੀਤ ਸਿੰਘ ਹੈ ਤੇ ਮੈਂ ਦੂਜੀ ਕਲਾਸ ਚ ਪ- ਉਹ ਸੱਚ ਤੀਜੀ ਕਲਾਸ ਚ ਪੜ੍ਹਦਾ ਗਾ ਤੇ ਅੱਜ ਮੈਂ ਸਟੇਜ ਉੱਤੇ ਖੜੂੰਗਾ।
ਹਾਂਜੀ। ਵਾਹ।
ਮੈਂ ਮੈਂ ਰਾਜਵੀਰ ਵਰਦੀ ਬਾ- ਬਾਬਾ ਰੋਡੂ ਦੀ ਬਰਸੀ ਤੇ ਰਾਜਵੀਰ ਅੰਕਲ ਨੂੰ ਆਟੋਗ੍ਰਾਫ ਲਊਂਗਾ ਤੇ ਬਸ।
ਵਾਹ। ਵਾਹ।